ਜੇ ਤੁਹਾਡੀ ਡਾਈਟ ਬਹੁਤ ਵਧੀਆ ਚੱਲ ਰਹੀ ਹੈ, ਯਾਨੀ ਸਵੇਰ ਦਾ ਨਾਸ਼ਤਾ, ਦੁਪਹਿਰ ਦਾ ਖਾਣਾ, ਰਾਤ ਦਾ ਖਾਣਾ ਤੁਸੀਂ ਬਹੁਤ ਵਧੀਆ ਲੈ ਰਹੇ ਹੋ, ਲੇਕਿਨ ਫਿਰ ਵੀ ਤੁਹਾਡੇ ਸਰੀਰ ਨੂੰ ਪੋਸ਼ਕ ਤੱਤ ਲੱਗ ਨਹੀਂ ਰਹੇ। ਕਈ ਸਵਾਲ ਮੇਰੇ ਤੱਕ ਇਹ ਜ਼ਰੂਰ ਪਹੁੰਚੇ ਸੀ ਕਿ ਐਸਾ ਕੀ ਖਾਈਏ ਅਸੀਂ ਕਿ ਅਸੀਂ ਵੈਸੇ ਹੀ ਬਹੁਤ ਅੱਛੀ ਡਾਈਟ ਲੈ ਰਹੇ ਹਾਂ, ਚੰਗਾ ਖਾਣਾ ਪੀਣਾ ਅਸੀਂ ਰੱਖਿਆ, ਫਿਰ ਵੀ ਪੋਸ਼ਕ ਤੱਤ ਬਾਡੀ ਨੂੰ ਕਿਉਂ ਨਹੀਂ ਲੱਗ ਰਹੇ ਨੇ, ਕਿਉਂ ਚਿਹਰੇ ਤੇ ਰੌਣਕ ਨਹੀਂ ਹੈ। ਤਾਂ ਮੈਂ ਤੁਹਾਨੂੰ ਦੱਸਣ ਜਾ ਰਹੀ ਹਾਂ ਕੁਝ ਅਜਿਹੀਆਂ ਗਲਤੀਆਂ ਜੋ ਤੁਸੀਂ ਆਪਣੇ ਖਾਣੇ ਦੇ ਨਾਲ ਕਰ ਰਹੇ ਹੋ, ਜਿਸ ਕਰਕੇ ਚੰਗੇ ਪੋਸ਼ਕ ਤੱਤ ਜਾਂ ਫਿਰ ਅਸੀਂ ਕਹੀਏ ਮਿਨਰਲਸ, ਵਿਟਾਮਿਨ ਤੁਹਾਡੀ ਬਾਡੀ ਨੂੰ ਮਿਲ ਹੀ ਨਹੀਂ ਪਾ ਰਹੇ। ਉਸ ਦੇ ਵਿੱਚ ਸਭ ਤੋਂ ਪਹਿਲਾਂ ਆ ਜਾਂਦੀ ਹੈ ਜੀ ਚਾਹ। ਜੀ ਹਾਂ, ਚਾਹ ਪੀਣੀ ਸਾਨੂੰ ਸਾਰਿਆਂ ਨੂੰ, ਕਈਆਂ ਨੂੰ ਪਸੰਦ ਹੁੰਦੀ ਹੈ, ਕਈ ਤਾਂ ਆਪਣੇ ਹਰ ਖਾਣੇ ਦੇ ਨਾਲ ਚਾਹ ਜ਼ਰੂਰ ਪੀਂਦੇ ਨੇ ਔਰ ਖਾਣਾ ਉਹਨਾਂ ਨੂੰ ਅਧੂਰਾ ਲੱਗਦਾ ਜੇਕਰ ਚਾਹ ਉਹਨਾਂ ਦੇ ਟੇਬਲ ਤੇ ਨਹੀਂ ਹੁੰਦੀ ਹੈ। ਤੇ ਇੱਥੇ ਹੀ ਤੁਸੀਂ ਗਲਤੀ ਕਰ ਰਹੇ ਹੋ। ਦੇਖੋ, ਜਦੋਂ ਤੁਸੀਂ ਆਪਣੇ ਖਾਣੇ ਦੇ ਬਿਲਕੁਲ ਨਾਲ ਚਾਹ ਪੀਂਦੇ ਹੋ ਵੀ ਇੱਕ ਬਾਈਟ ਲਈ ਫਿਰ ਸਿਪ ਚਾਹ ਤੁਸੀਂ ਲਿਆ, ਤਾਂ ਇੱਥੇ ਹੀ ਗੜਬੜ ਹੋ ਜਾਂਦੀ ਹੈ। ਫਿਰ ਭਾਵੇਂ ਤੁਹਾਡੀ ਥਾਲੀ ਦੇ ਵਿੱਚ ਤੁਸੀਂ ਕਿਨੂਆ ਖਾ ਰਹੇ ਹੋ, ਰਾਗੀ ਖਾ ਰਹੇ ਹੋ ਔਰ ਤੁਸੀਂ ਕੋਸ਼ਿਸ਼ ਕਰ ਰਹੇ ਹੋ ਕਿ ਆਇਰਨ ਤੁਹਾਡੀ ਡਾਈਟ ਤੋਂ ਚੰਗੀ ਤਰ੍ਹਾਂ ਨਾਲ ਤੁਹਾਨੂੰ ਮਿਲ ਸਕੇ, ਤਾਂ ਜਿਹੜਾ ਜਦੋਂ ਤੁਸੀਂ ਚਾਹ ਪੀ ਲਈ ਨਾ, ਤਾਂ ਚਾਹ ਜਿਹੜੀ ਹੈ ਇਸ ਨੂੰ ਐਂਟੀ ਨਿਊਟ੍ਰੀਐਂਟ ਦੇ ਵਿੱਚ ਕਾਊਂਟ ਕੀਤਾ ਜਾਂਦਾ ਹੈ। ਕਿਉਂ, ਉਹਦੀ ਵਜ੍ਹਾ ਵੀ ਜ਼ਰੂਰ ਸਮਝ ਲਓ, ਕਿਉਂਕਿ ਇਸ ਦੇ ਵਿੱਚ ਟੈਨਿਨ ਪਾਇਆ ਜਾਂਦਾ ਹੈ, ਕੈਫੀਨ ਪਾਈ ਜਾਂਦੀ ਹੈ। ਟੈਨਿਨ ਜੋ ਹੈ ਐਂਟੀ ਨਿਊਟ੍ਰੀਐਂਟ ਹੁੰਦਾ ਹੈ ਜੋ ਸਾਡੀ ਬਾਡੀ ਵਿੱਚ ਸਪੈਸ਼ਲੀ ਆਇਰਨ ਜਿਹੜਾ ਮਿਨਰਲ ਹੈ ਉਸਨੂੰ ਅਬਜ਼ੌਰਬ ਹੋਣ ਦੇ ਵਿੱਚ ਬਹੁਤ ਜ਼ਿਆਦਾ ਮੁਸ਼ਕਿਲ ਜਾਂ ਫਿਰ ਅਬਜ਼ੌਰਬ ਨਹੀਂ ਹੋਣ ਦਿੰਦਾ। ਇਸੇ ਲਈ ਅਗਰ ਤੁਸੀਂ ਕੋਈ ਵੀ ਆਇਰਨ ਰਿਚ ਖਾਣਾ ਖਾ ਰਹੇ ਹੋ, ਤੁਹਾਡਾ ਕੋਈ ਵੀ ਮੀਲ ਹੈ ਉਸ ਦੇ ਨਾਲ ਤੁਸੀਂ ਚਾਹ ਪੀ ਰਹੇ ਹੋ, ਤਾਂ ਆਇਰਨ ਤੁਹਾਡੀ ਬਾਡੀ ਅਬਜ਼ੌਰਬ ਨਹੀਂ ਕਰ ਪਾਏਗੀ। ਦੂਸਰੇ ਨੰਬਰ ਤੇ ਜੇ ਆਪਾਂ ਗੱਲ ਕਰ ਲਈਏ, ਉਹ ਆ ਜਾਂਦੀ ਹੈ ਜੀ ਕਾਫੀ। ਕਾਫੀ ਦੇ ਵਿੱਚ ਵੀ ਕੈਫੀਨ ਬਹੁਤ ਅੱਛੀ ਮਾਤਰਾ ਵਿੱਚ ਤੁਹਾਨੂੰ ਮਿਲ ਰਿਹਾ ਹੁੰਦਾ ਹੈ। ਤੇ ਫਿਰ ਅਗੇਨ ਅਗਰ ਤੁਸੀਂ ਆਪਣੇ ਕਿਸੇ ਚੰਗੇ ਮੇਨ ਮੀਲ ਦੇ ਨਾਲ ਕਾਫੀ ਪੀ ਰਹੇ ਹੋ, ਤਾਂ ਫਿਰ ਕੈਫੀਨ ਦੀ ਮਾਤਰਾ ਜ਼ਿਆਦਾ ਹੋਣ ਕਰਕੇ ਸਿਰਫ ਆਇਰਨ ਹੀ ਨਹੀਂ, ਹੋਰ ਵੀ ਕਈ ਸਾਰੇ ਮਿਨਰਲਸ ਔਰ ਵਿਟਾਮਿਨ ਜਿਹੜੇ ਨੇ ਤੁਹਾਡੀ ਬਾਡੀ ਉਹਨਾਂ ਨੂੰ ਅਬਜ਼ੌਰਬ ਕਰ ਹੀ ਨਹੀਂ ਪਾਏਗੀ। ਜਿਸ ਦੇ ਵਿੱਚ ਅਗਰ ਅਸੀਂ ਮੇਨਲੀ ਗੱਲ ਕਰ ਲਈਏ, ਆਇਰਨ ਤਾਂ ਹੈ ਹੀ ਹੈ, ਮੈਗਨੀਸ਼ੀਅਮ ਹੈ, ਜ਼ਿੰਕ ਹੈ, ਪੋਟਾਸ਼ੀਅਮ ਹੈ ਔਰ ਇਸ ਦੇ ਨਾਲ ਬਾਇਓਟੀਨ ਦੀ ਵੀ ਅਸੀਂ ਗੱਲ ਕਰ ਲਈਏ। ਤੁਸੀਂ ਦੇਖਿਆ ਹੋਵੇਗਾ ਨਾਰਮਲੀ ਅੱਜ ਕੱਲ੍ਹ ਦੇਖੋ ਇੰਟਰਨੈਟ ਤੇ ਢੇਰ ਸਾਰੀ ਜਾਣਕਾਰੀ ਮਿਲ ਜਾਂਦੀ ਹੈ। ਸੋ ਅਸੀਂ ਇਹ ਕਾਮਨਲੀ ਹੁਣ ਸਾਰੇ ਜਾਣਦੇ ਹਾਂ ਕਿ ਅਗਰ ਅਸੀਂ high blood pressure ਨੂੰ ਕੰਟਰੋਲ ਕਰਨਾ ਹੈ ਤਾਂ ਸਾਡੀ ਡਾਈਟ ਵਿੱਚ ਚੰਗੀ ਮਾਤਰਾ ਵਿੱਚ ਮੈਗਨੀਸ਼ੀਅਮ ਜਾਂ ਪੋਟਾਸ਼ੀਅਮ ਜ਼ਰੂਰ ਹੋਣਾ ਚਾਹੀਦਾ। ਤੇ ਜੇ ਸਾਡੀ ਬਾਡੀ ਮੈਗਨੀਸ਼ੀਅਮ ਅਤੇ ਪੋਟਾਸ਼ੀਅਮ ਨੂੰ ਸਾਡੀ ਡਾਈਟ ਵਿੱਚੋਂ ਅਬਜ਼ੌਰਬ ਹੀ ਨਹੀਂ ਕਰ ਪਾਏਗੀ, ਤਾਂ ਆਬਵੀਅਸ ਹੈ ਕਿ ਸਾਡਾ ਜਿਹੜਾ blood pressure ਹੈ ਉਹ ਹਾਇਰ ਸਾਈਡ ਵੱਲ ਜਾਏਗਾ। ਸੋ ਇਸ ਲਈ ਸਪੈਸ਼ਲੀ ਜਿਨ੍ਹਾਂ ਨੂੰ high bp ਦੀ ਪ੍ਰੋਬਲਮ ਹੈ, ਉਹਨਾਂ ਨੂੰ ਕਦੀ ਵੀ ਆਪਣੇ ਖਾਣੇ ਦੇ ਨਾਲ ਚਾਹ ਕਾਫੀ ਬਿਲਕੁਲ ਵੀ ਨਹੀਂ ਲੈਣੀ ਚਾਹੀਦੀ ਹੈ। ਔਰ ਨਾਰਮਲ ਪਰਸਨ ਵੀ, ਚਾਹੇ ਬੱਚੇ ਹੈ, ਬਜ਼ੁਰਗ ਨੇ, ਨੌਜਵਾਨ ਨੇ, ਹੈਲਦੀ ਪਰਸਨ ਨੇ, ਚਾਹੇ ਉਹਨਾਂ ਨੂੰ ਵੀ ਆਪਣੇ ਕਿਸੇ ਵੀ ਖਾਣੇ ਦੇ ਨਾਲ, ਮੇਨ ਮੀਲ ਦੇ ਨਾਲ ਕਦੀ ਵੀ ਜੋ ਹੈ ਚਾਹ ਕਾਫੀ ਨਹੀਂ ਪੀਣੀ ਚਾਹੀਦੀ ਹੈ। ਅਗਰ ਤੁਸੀਂ ਚਾਹ ਕਾਫੀ ਪੀਣਾ ਤੁਹਾਨੂੰ ਪਸੰਦ ਹੈ ਤਾਂ ਤੁਸੀਂ ਜ਼ਰੂਰ ਆਪਣੇ ਖਾਣੇ ਤੋਂ ਇੱਕ ਘੰਟੇ ਦਾ ਗੈਪ ਜ਼ਰੂਰ ਰੱਖੋ।
ਤਾਂ ਕਿ ਤੁਹਾਡਾ ਜਿਹੜਾ ਖਾਧਾ ਪੀਤਾ, ਤੁਹਾਡਾ ਚੰਗਾ ਫੂਡ ਹੈ, ਤੁਹਾਡੀ ਚੰਗੀ ਡਾਈਟ ਹੈ, ਉਹ ਅੱਛੀ ਤਰ੍ਹਾਂ ਨਾਲ ਅਬਜ਼ੌਰਬ ਹੋ ਜਾਏ, ਡਾਈਜੈਸਟ ਹੋ ਜਾਏ। ਉਸ ਤੋਂ ਜਿੰਨੇ ਵੀ ਚੰਗੇ ਚੰਗੇ ਮਿਨਰਲ, ਵਿਟਾਮਿਨ ਤੁਹਾਡੇ ਬਾਡੀ ਨੇ ਲੈਣੇ ਆ, ਉਹਨਾਂ ਨੂੰ ਉਹ ਅੱਛੀ ਤਰ੍ਹਾਂ ਨਾਲ ਅਬਜ਼ੌਰਬ ਕਰ ਲਏ। ਉਸ ਤੋਂ ਬਾਅਦ ਇੱਕ ਘੰਟੇ ਬਾਅਦ ਤੁਸੀਂ ਚਾਹ ਜਾਂ ਕੌਫੀ ਪੀ ਸਕਦੇ ਹੋ। ਅਗਲੀ ਮੈਂ ਇੱਕ ਹੋਰ ਗੱਲ ਕਰਾਂ ਜੋ ਹੈ ਐਲਕੋਹਲ, ਉਹ ਵੀ ਐਂਟੀ ਨਿਊਟ੍ਰੀਐਂਟ ਹੈ, ਸਟਿਮੂਲੇਟ ਕਰਦਾ ਸਾਡੀ ਬਾਡੀ ਨੂੰ, ਯਾਨੀ ਇੱਕਦਮ ਉਸ ਤੋਂ ਐਨਰਜੀ ਤਾਂ ਮਿਲ ਜਾਂਦੀ ਹੈ, ਲੇਕਿਨ ਨਾਲ ਦੀ ਨਾਲ ਜਦੋਂ ਤੁਸੀਂ ਬਹੁਤ ਜ਼ਿਆਦਾ ਲਾਰਜ ਅਮਾਉਂਟ ਦੇ ਵਿੱਚ ਐਲਕੋਹਲ ਜੋ ਹੈ ਲੈ ਰਹੇ ਹੁੰਦੇ ਹੋ, ਤਾਂ ਉਸ ਦੇ ਨਾਲ ਇੱਕਦਮ ਬਾਡੀ ਦੇ ਵਿੱਚ ਜੋ ਹੈ vitamin A, vitamin B two ਔਰ ਵਿਟਾਮਿਨ B three the requirement ਵੱਧ ਜਾਂਦੀ ਹੈ, ਜਿਸ ਦੇ ਨਾਲ ਅਸੀਂ ਕਹੀਏ ਤਾਂ ਵਿਟਾਮਿਨ A ਜਿਹੜਾ ਹੁੰਦਾ ਨਾ, ਸਾਡਾ ਜਿਹੜਾ ਲਿਵਰ ਹੈ ਉਸਨੂੰ, ਲਿਵਰ ਦੇ ਵਿੱਚ ਵਿਟਾਮਿਨ A ਜਿਹੜਾ ਸਟੋਰ ਕਰਕੇ ਰੱਖਿਆ ਗਿਆ ਹੁੰਦਾ। ਬਾਡੀ ਦੀ ਜਦੋਂ ਰਿਕੁਆਇਰਮੈਂਟ ਹੁੰਦੀ ਹੈ, ਲਿਵਰ ਉਸਨੂੰ ਹੌਲੀ ਹੌਲੀ ਕਰਕੇ ਬਾਡੀ ਨੂੰ ਦਿੰਦਾ ਹੈ ਵੱਖ-ਵੱਖ ਕੰਮਾਂ ਦੇ ਲਈ। ਪਰ ਜਦੋਂ ਅਸੀਂ ਕੋਈ ਵੀ ਪਰਸਨ ਹੈ ਅਗਰ ਅਲਕੋਹਲ ਬਹੁਤ ਜ਼ਿਆਦਾ ਕੰਜ਼ਿਊਮ ਕਰ ਰਿਹਾ ਨਾ, ਤਾਂ ਉਸ ਦੇ ਨਾਲ ਸਿੱਧਾ ਲਿਵਰ ਤੇ ਇਫੈਕਟ ਹੁੰਦਾ ਹੈ। ਲਿਵਰ ਦੇ ਉੱਪਰ ਇਫੈਕਟ ਹੋਣ ਦੇ ਨਾਲ ਵਿਟਾਮਿਨ ਏ ਜਿਹੜਾ ਸਟੋਰ ਹੋਇਆ ਹੁੰਦਾ ਹੈ ਲਿਵਰ ਦੇ ਵਿੱਚ, ਉਹ ਵੀ ਜੋ ਹੈ ਇਫੈਕਟ ਹੋਣਾ ਸ਼ੁਰੂ ਹੋ ਜਾਂਦਾ ਹੈ ਤੇ ਸਾਡੀ ਬਾਡੀ ਦੇ ਵਿੱਚ ਵਿਟਾਮਿਨ ਏ ਦੀ ਮਾਤਰਾ ਘਟਣੀ ਸ਼ੁਰੂ ਹੋ ਜਾਂਦੀ ਹੈ। ਸਿਰਫ ਵਿਟਾਮਿਨ ਏ ਹੀ ਨਹੀਂ, ਹੋਰ ਵੀ ਜਿਹੜੇ ਫੈਟ ਸੋਲੂਬਲ ਵਿਟਾਮਿਨ ਹੁੰਦੇ ਨੇ, ਲਿਵਰ ਸਾਡੇ ਲਈ ਉਹਨਾਂ ਨੂੰ ਸਟੋਰ ਕਰਕੇ ਰੱਖਦਾ ਹੈ ਤੇ ਲਿਵਰ ਦੀ ਖਰਾਬੀ ਦੇ ਕਰਕੇ ਇਸ ਲਈ ਬਹੁਤ ਸਾਰੇ ਮਿਨਰਲਸ, ਬਹੁਤ ਸਾਰੇ ਵਿਟਾਮਿਨ ਜਿਹੜੇ ਹੈ, ਬਹੁਤ ਸਾਡੇ ਸਾਡੇ ਹਾਰਮੋਨਲ ਫੰਕਸ਼ਨ, ਬਹੁਤ ਸਾਰੇ ਡਾਈਜੈਸਟਿਵ ਇਸ਼ੂਜ਼ ਜੋ ਹੈ ਉਸ ਤੋਂ ਬਾਅਦ ਹੋਣੇ ਸ਼ੁਰੂ ਹੋ ਜਾਂਦੇ ਨੇ। ਇਸੇ ਲਈ ਕਿਹਾ ਜਾਂਦਾ ਹੈ ਕਿ ਕੋਈ ਵੈਸੇ ਤਾਂ ਅਲਕੋਹਲ ਦਾ ਬਿਲਕੁਲ ਵੀ ਕੰਜ਼ਿਊਮ ਨਹੀਂ ਕਰਨੀ ਚਾਹੀਦੀ ਅਲਕੋਹਲ, ਪਰ ਜੇ ਕੋਈ ਕਰਦਾ ਹੈ ਕਦੇ ਕਦਾਈ ਤਾਂ ਉਹ ਚੱਲ ਜਾਂਦਾ, ਲੇਕਿਨ ਇਕੱਠੀ ਲਾਰਜ ਅਮਾਉਂਟ ਵਿੱਚ ਅਲਕੋਹਲ ਕੰਜ਼ਿਊਮ ਬਿਲਕੁਲ ਵੀ ਨਹੀਂ ਕਰਨੀ ਚਾਹੀਦੀ। ਅਗਲੀ ਗੱਲ ਕਰ ਲਈਏ ਜੀ, ਜਿਹੜੀਆਂ ਕਾਰਬੋਨੇਟਿਡ ਸੌਫਟ ਡਰਿੰਕਸ ਹੁੰਦੀਆਂ ਨੇ, ਉਸ ਦੇ ਵਿੱਚ ਵੀ ਐਕਸੈਸ ਮਾਤਰਾ ਵਿੱਚ ਜੋ ਹੈ ਸ਼ੂਗਰ ਦਾ ਇਸਤੇਮਾਲ ਕੀਤਾ ਗਿਆ ਹੁੰਦਾ ਹੈ ਤੇ ਸ਼ੂਗਰ ਤੁਹਾਨੂੰ ਇੱਕਦਮ ਬਹੁਤ ਜ਼ਿਆਦਾ ਮਿੱਠੀ ਨਾ ਲੱਗੇ ਇਹਨਾਂ ਡਰਿੰਕਸ ਦੇ ਵਿੱਚ, ਤਾਂ ਉਸ ਦੇ ਵਿੱਚ ਕੁਝ ਅਜਿਹੇ ਕੈਮੀਕਲਸ ਦਾ ਇਸਤੇਮਾਲ ਕੀਤਾ ਗਿਆ ਹੁੰਦਾ ਹੈ ਕਿ ਜਿਸ ਕਰਕੇ ਤੁਹਾਨੂੰ ਇਹ ਟੇਸਟੀ ਵੀ ਲੱਗਦੀ ਹੈ ਤੇ ਲੰਬੇ ਸਮੇਂ ਤੱਕ ਇਹ ਇਸ ਨੂੰ ਬੋਟਲ ਵਿੱਚ ਪੈਕ ਕਰਕੇ ਰੱਖਿਆ ਜਾਂਦਾ ਹੈ, ਖਰਾਬ ਨਾ ਹੋਵੇ ਜਾਂ ਸ਼ੂਗਰ ਦੇ ਜਿਹੜੇ ਹੈ ਉਹ ਕ੍ਰਿਸਟਲਸ ਫਾਰਮਸ ਦੇ ਵਿੱਚ ਜੰਮ ਨਾ ਜਾਏ ਇਹਨਾਂ ਡਰਿੰਕਸ ਦੇ ਵਿੱਚ। ਤਾਂ ਇਹ ਡਰਿੰਕਸ ਵੀ ਜੇ ਤੁਸੀਂ ਆਪਣੇ ਖਾਣੇ ਦੇ ਨਾਲ ਲੈ ਰਹੇ ਹੋ ਤਾਂ ਉਸ ਦੇ ਨਾਲ ਵੀ ਤੁਹਾਡੇ ਖਾਣੇ ਵਿੱਚੋਂ ਚੰਗੇ ਪੋਸ਼ਕ ਤੱਤ ਤੁਹਾਡੇ ਬਾਡੀ ਨੂੰ ਨਹੀਂ ਮਿਲ ਪਾਉਂਦੇ ਆ। ਇਸ ਨੂੰ ਵੀ ਅਸੀਂ ਐਂਟੀ ਨਿਊਟ੍ਰੀਐਂਟਸ ਦੀ ਸ਼੍ਰੇਣੀ ਦੇ ਵਿੱਚ ਰੱਖ ਸਕਦੇ ਹਾਂ ਤੇ ਜ਼ਰੂਰ ਇਸ ਤੋਂ ਤੁਹਾਨੂੰ ਬਚਣਾ ਚਾਹੀਦਾ। ਸੋ ਐਕਸੈਸਿਵ ਸ਼ੂਗਰ ਦੇ ਨਾਲ ਤੁਹਾਡਾ ਕੈਲਰੀ ਇਨਟੇਕ ਵੀ ਬਹੁਤ ਜ਼ਿਆਦਾ ਹੋ ਜਾਂਦਾ ਹੈ, ਜਿਸ ਨਾਲ ਓਬੈਸਿਟੀ ਔਰ ਨਾਲ ਦੀ ਨਾਲ ਡਾਇਬਟੀਜ਼ ਦੀ ਪ੍ਰੋਬਲਮ ਵਧਣ ਦਾ ਵੀ ਖਤਰਾ ਜ਼ਰੂਰ ਵੱਧ ਜਾਂਦਾ। ਅਗਲਾ ਅਸੀਂ ਮੇਨ ਅਗਰ ਗੱਲ ਕਰ ਲਈਏ, ਉਹ ਹੈ ਸਟ੍ਰੈਸ। ਤੁਸੀਂ ਜਿੰਨੀ ਮਰਜ਼ੀ ਚੰਗੀ ਡਾਈਟ ਲੈ ਰਹੇ ਹੋ, ਲੇਕਿਨ ਤੁਸੀਂ ਆਪਣਾ ਤਣਾਅ ਤੋਂ ਮੁਕਤ ਨਹੀਂ ਹੋ ਪਾ ਰਹੇ ਹੋ, ਸਟ੍ਰੈਸ ਤੁਹਾਡੇ ਉੱਪਰ ਹਾਵੀ ਹੋਇਆ ਪਿਆ, ਤਾਂ ਉਸ ਦੇ ਨਾਲ ਵੀ ਤੁਹਾਡੀ ਬਾਡੀ ਜੋ ਹੈ ਚੰਗੇ ਪੋਸ਼ਕ ਤੱਤਾਂ ਨੂੰ, ਮਿਨਰਲਸ ਨੂੰ, ਵਿਟਾਮਿਨਸ ਨੂੰ ਤੁਹਾਡੀ ਚੰਗੀ ਡਾਈਟ ਤੋਂ ਅਬਜ਼ੌਰਬ ਨਹੀਂ ਕਰ ਪਾਉਂਦੀ ਹੈ, ਕਿਉਂਕਿ ਜਦੋਂ ਅਸੀਂ ਸਟ੍ਰੈਸ ਦੇ ਵਿੱਚ ਹੁੰਦੇ ਹਾਂ ਤਾਂ ਸਾਡੀ ਬਾਡੀ ਦੇ ਵਿੱਚ ਕੋਰਟੀਸੋਲ ਨਾਮ ਦਾ ਹਾਰਮੋਨ ਬਣਨਾ ਸ਼ੁਰੂ ਹੋ ਜਾਂਦਾ ਹੈ, ਜਿਸ ਨੂੰ ਸਟ੍ਰੈਸ ਹਾਰਮੋਨ ਵੀ ਕਿਹਾ ਜਾਂਦਾ ਹੈ। ਸਿੱਧੇ ਤੌਰ ਤੇ ਜਿਹੜਾ ਹਾਰਮੋਨ ਹੁੰਦਾ ਹੈ ਸਾਡੇ ਡਾਈਜੈਸਟਿਵ ਸਿਸਟਮ ਨੂੰ ਜੋ ਹੈ ਬਹੁਤ ਬੁਰੀ ਤਰ੍ਹਾਂ ਦੇ ਨਾਲ ਡਿਸਟਰਬ ਕਰ ਦਿੰਦਾ ਹੈ। ਸੋ ਇਸੇ ਲਈ ਹਮੇਸ਼ਾ ਕਿਹਾ ਜਾਂਦਾ ਹੈ ਕਿ ਕੋਈ ਵੀ ਪਰੇਸ਼ਾਨੀ ਹੈ, ਕੁਝ ਵੀ ਹੈ, ਆਪਣੇ ਆਪ ਤੇ ਸਟ੍ਰੈਸ ਨੂੰ ਕਦੇ ਵੀ ਹਾਵੀ ਨਾ ਹੋਣ ਦਿਓ। ਜਦੋਂ ਵੀ ਤੁਸੀਂ ਖਾਣਾ ਖਾਣਾ ਹੈ, ਇੱਕ ਚੰਗੇ ਖੁਸ਼ਨੁਮਾ ਮਾਹੌਲ ਦੇ ਵਿੱਚ ਬੈਠ ਕੇ ਹੀ ਖਾਣਾ ਖਾਣਾ ਚਾਹੀਦਾ। ਅਗਰ ਤੁਸੀਂ ਸਟ੍ਰੈਸ ਦੇ ਵਿੱਚ ਹੋ ਤਾਂ ਇੱਕਦਮ ਖਾਣਾ ਨਾ ਖਾਓ, ਪਹਿਲਾਂ ਆਪਣੇ ਆਪ ਨੂੰ ਉਸ ਸਿਚੁਏਸ਼ਨ ਦੇ ਵਿੱਚੋਂ ਕੱਢੋ, ਕੁਝ ਚੰਗਾ Song ਸੁਣ ਲਓ, ਚੰਗੀ ਮੂਵੀ ਦੇਖ ਲਓ, ਜਿਸ ਇਨਸਾਨ ਦੇ ਨਾਲ ਤੁਹਾਨੂੰ ਗੱਲ ਕਰਨਾ ਪਸੰਦ ਆ ਉਸ ਦੇ ਨਾਲ ਗੱਲ ਕਰੋ, ਆਪਣੇ ਮਨ ਨੂੰ ਖੁਸ਼ ਕਰੋ, ਇਸ ਸਟ੍ਰੈਸ ਨੂੰ ਆਪਣੇ ਆਪ ਤੋਂ ਬਾਹਰ ਕਰੋ। ਉਸ ਤੋਂ ਬਾਅਦ ਆਪਣਾ ਤੁਸੀਂ ਹੈਲਦੀ ਖਾਣਾ ਖਾਓਗੇ ਤਾਂ ਉਸਦੇ ਪੋਸ਼ਕ ਤੱਤ ਤੁਹਾਨੂੰ ਜ਼ਰੂਰ ਲੱਗਣਗੇ। ਅਗਲੇ ਪੁਆਇੰਟ ਦੀ ਮੈਂ ਗੱਲ ਕਰਾਂ, ਕਈ ਵਾਰੀ ਕੁਝ ਅਜਿਹੀ ਮੈਡੀਕੇਸ਼ਨਸ ਉੱਪਰ ਕਈ ਲੋਕ ਹੁੰਦੇ ਨੇ, ਕੁਝ ਅਜਿਹੀਆਂ ਦਵਾਈਆਂ ਦਾ ਉਹਨਾਂ ਨੂੰ ਇਸਤੇਮਾਲ ਕਰਨਾ ਪੈ ਰਿਹਾ ਹੁੰਦਾ ਹੈ, ਜਿਸ ਕਰਕੇ ਕਈ ਨਿਊਟ੍ਰੀਐਂਟਸ ਜੋ ਹੈ ਬਾਡੀ ਅਬਜ਼ੌਰਬ ਨਹੀਂ ਕਰ ਪਾਉਂਦੀ ਹੈ। ਸਪੈਸ਼ਲੀ ਜਿਸ ਦੇ ਵਿੱਚ ਐਂਟੀਬਾਇਓਟਿਕਸ ਦੀ ਮੈਂ ਗੱਲ ਕਰ ਲਾਂ, ਜਦੋਂ ਕੋਈ ਵੀ ਪਰਸਨ ਐਂਟੀਬਾਇਓਟਿਕਸ ਖਾ ਰਿਹਾ ਹੁੰਦਾ ਹੈ ਜਾਂ ਐਂਟੀਬਾਇਓਟਿਕ ਦਾ ਕੋਰਸ ਕਰ ਰਿਹਾ ਹੁੰਦਾ ਹੈ, ਤਾਂ ਤੁਹਾਡੀ ਡਾਈਟ ਦੇ ਚੰਗੇ ਨਿਊਟ੍ਰੀਐਂਟ ਤੁਹਾਡੀ ਬਾਡੀ ਅਬਜ਼ੌਰਬ ਨਹੀਂ ਕਰ ਪਾਉਂਦੀ। ਇਸ ਲਈ ਜਦ ਕਦੀ ਵੀ ਤੁਸੀਂ ਐਂਟੀਬਾਇਓਟਿਕਸ ਦਾ ਇਸਤੇਮਾਲ ਕਰ ਰਹੇ ਹੋ ਨਾ, ਕੋਈ ਐਸੀ ਪ੍ਰੋਬਲਮ ਹੋ ਗਈ ਹੈ ਕਿ ਐਂਟੀਬਾਇਓਟਿਕਸ ਖਾਣੀ ਹੀ ਪੈ ਰਹੀ ਹੈ, ਤਾਂ ਤੁਸੀਂ ਜ਼ਰੂਰ ਉਸ ਦੇ ਨਾਲ Vitamin B complex, vitamin C ਦਾ ਇਨਟੇਕ ਵੀ ਜ਼ਰੂਰ ਵਧਾਓ ਤਾਂ ਕਿ ਇਹਨਾਂ ਵਿਟਾਮਿਨਸ ਦੀ ਕਮੀ ਤੁਹਾਡੇ ਸਰੀਰ ਵਿੱਚ ਬਿਲਕੁਲ ਵੀ ਨਾ ਆਵੇ। ਸੋ ਇਹ ਐਂਟੀਬਾਇਓਟਿਕਸ ਦੇ ਨਾਲ ਨਾਲ ਹੋਰ ਵੀ ਕਈ ਅਨੇਕਾਂ ਜੋ ਹੈ ਦਵਾਈਆਂ ਹੁੰਦੀਆਂ ਨੇ ਜਿਨ੍ਹਾਂ ਦੇ ਨਾਲ ਸਾਡੇ ਬਾਡੀ ਦੇ ਵਿੱਚ ਵਿਟਾਮਿਨਸ ਜਾਂ ਮਿਨਰਲਸ ਦੀ ਅਬਜ਼ੌਰਪਸ਼ਨ ਘਟਣੀ ਸ਼ੁਰੂ ਹੋ ਜਾਂਦੀ ਹੈ। ਲਾਸਟ ਵਿੱਚ ਮੈਂ ਗੱਲ ਕਰਾਂ, ਸਿਗਰਟ ਸਮੋਕਿੰਗ ਜੋ ਹੈ ਉਸ ਦੇ ਨਾਲ ਵੀ ਬਹੁਤ ਮਾੜਾ ਅਸਰ ਪੈਂਦਾ ਹੈ ਨਿਊਟ੍ਰੀਐਂਟਸ ਦੇ ਉੱਪਰ। ਚੰਗੀ ਡਾਈਟ ਦਾ ਅਸਰ ਨਹੀਂ ਹੋਏਗਾ ਜੇਕਰ ਤੁਸੀਂ ਬਹੁਤ ਜ਼ਿਆਦਾ ਸਿਗਰਟ ਸਮੋਕਿੰਗ ਕਰਦੇ ਹੋ। ਲੰਗਸ ਨੂੰ ਤਾਂ ਖਤਰਾ ਹੈ ਹੀ ਹੈ। ਕਈ ਸੋਚਦੇ ਨੇ ਅਗਰ ਅਸੀਂ ਅਲਕੋਹਲ ਲੈ ਰਹੇ ਹਾਂ ਜਾਂ ਸਮੋਕਿੰਗ ਕਰ ਰਹੇ ਹਾਂ ਤਾਂ ਅਸੀਂ ਆਪਣੀ ਡਾਈਟ ਵੀ ਬਹੁਤ ਅੱਛੀ ਰੱਖੀ ਹੋਈ ਹੈ, ਅਜਿਹਾ ਨਹੀਂ ਹੁੰਦਾ। ਲਗਾਤਾਰ ਲਾਰਜ ਅਮਾਉਂਟ ਵਿੱਚ ਤੁਸੀਂ ਅਲਕੋਹਲ ਜਾਂ ਸਮੋਕਿੰਗ ਕਰ ਰਹੇ ਹੋ ਤਾਂ ਉਸ ਦੇ ਨਾਲ ਐਂਟੀ ਨਿਊਟ੍ਰੀਐਂਟਸ ਬਹੁਤ ਜ਼ਿਆਦਾ ਹੋ ਜਾਂਦੇ ਨੇ, ਫ੍ਰੀ ਰੈਡੀਕਲਸ ਬਾਡੀ ਵਿੱਚ ਬਹੁਤ ਜ਼ਿਆਦਾ ਹੋ ਜਾਂਦੇ ਨੇ, ਜਿਸ ਦੇ ਨਾਲ ਢੇਰ ਸਾਰੇ health ਇਸ਼ੂ ਵੀ ਹੋਣੇ ਸ਼ੁਰੂ ਹੋ ਜਾਂਦੇ ਨੇ। ਸੋ ਇਹਨਾਂ ਗੱਲਾਂ ਦਾ ਧਿਆਨ ਰੱਖੋਗੇ ਤਾਂ ਤੁਹਾਡੀ ਹੀ ਚੰਗੀ ਡਾਈਟ ਤੋਂ ਤੁਹਾਨੂੰ ਸਾਰੇ ਪੋਸ਼ਕ ਤੱਤ ਜ਼ਰੂਰ ਮਿਲ ਸਕਣਗੇ। I hope video ਅੱਜ ਵਧੀਆ ਲੱਗੀ ਹੈ, ਚੰਗੀ ਲੱਗੀ ਹੈ ਤੇ ਇਸ ਨੂੰ ਲਾਈਕ ਐਂਡ ਸ਼ੇਅਰ ਕਰ ਦੇਣਾ, ਕਮੈਂਟ ਕਰਕੇ ਵੀ ਜ਼ਰੂਰ ਦੱਸਣਾ। ਮੇਰਾ ਫੇਸਬੁੱਕ ਪੇਜ ਕੌਰ ਹਰਜੋਤ, ਇਸ ਨੂੰ ਲਾਈਕ ਐਂਡ ਫੋਲੋ ਕਰ ਲਓ। YouTube channel Health Advice with Harjot Kaur ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ ਤਾਂ ਕਿ ਅੱਗੋਂ ਵੀ ਇਸੇ ਤਰ੍ਹਾਂ ਨਾਲ ਹੋਰ ਇਨਫੋਰਮੇਟਿਵ ਵੀਡੀਓਜ਼ ਮੈਂ ਤੁਹਾਡੇ ਨਾਲ ਸਾਂਝੀਆਂ ਕਰ ਸਕਾਂ। ਫਿਲਹਾਲ ਲਈ ਦਿਓ ਜੀ ਇਜਾਜ਼ਤ, thank you so much.